ਬਦਲਾ ਦੀ ਲਹਿਰ ਚੱਲ ਪਈ ਹੈ ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਪਹੁੰਚ ਰਹੀ ਹੈ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਸ਼ੁਕਰੀਆ ਗਰਮੀ ਦੇ باوجود ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਲੰਗੜੋਆ ਪਿੰਡ ਦੇ ਵਾਸੀ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋ ਖਾਸ ਤੌਰ ਤੇ ਮਾਵਾ ਭੈਣਾ ਬਹੁਤ ਭਾਰੀ ਗਿਣਤੀ ਚਾਹੀਆਂ ਨੇ ਮੈਂ ਚੱਲਿਆ ਹੋਇਆ ਇੱਕ ਇੱਕ ਕਦਮ ਆਪਣੇ ਸਿਰ ਮੱਥੇ ਬੰਦਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕਹਿਲਾ ਜਾਂ ਇਤਿਹਾਸਕ ਦਿਨ ਕਹਿਲਾ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਮਨੀਸ਼ ਸੋਦੀਆ ਜੀ ਸਾਡੇ ਪੰਜਾਬ ਦੇ ਪਰਿਵਾਰੀ ਸਾਡੇ ਸਿੱਖਿਆ ਮੰਤਰੀ ਸਾਡੇ ਐਮਪੀ ਸਾਹਿਬ ਸਾਡੇ ਸਾਰੇ ਬਲਾਚੌਰ ਤੋਂ ਐਮਐਲਏ ਸਹਿਬਾ ਬੈਠੇ ਨੇ ਸਾਰੀ ਸਾਡੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਜਿਸ ਵੇਲੇ ਅਸੀਂ 2022 ਚ ਜਿੱਥੇ-ਜਿੱਥੇ ਸਾਡੀ ਡਿਊਟੀ ਲੱਗਦੀ ਸੀ ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ ਜੋ ਕਲੰਕ ਲੱਗਿਆ ਹੋਇਆ ਹੈ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ ਤਾਂ ਵਿਰੋਧੀ ਪਾਰਟੀਆਂ ਕਹਿੰਦੇ ਆ ਇਦਾਂ ਕਿਵੇਂ ਹੋ ਜੂ ਆ ਕਿਵੇਂ ਹੋ ਜੂ ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ ਦੇਖੋ ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਇਹੇ ਯੁੱਧ ਜਿਹੜਾ ਇਹ ਯੁੱਧ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ ਉਸ ਤੋਂ ਬਾਅਦ ਐ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ ਕਿੱਥੇ ਤੱਕ ਉਹਨਾਂ ਨੂੰ ਰੋਕਣਾ ਹੈ ਇਹ ਸਾਰਾ ਕੁਝ ਇਦਾਂ ਹੀ ਅਸੀਂ ਸਾਨੂੰ ਲਗਭਗ 2 ਸਾਲ ਲੱਗੇ 2.5 ਸਾਲ ਲੱਗੇ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ ਮਰੀਜ਼ ਹੋ ਗਏ ਜਿਹੜੇ ਆਦੀ ਹੋ ਗਏ ਬੁਰੀ ਸੰਗ ਵਿੱਚ ਪੈ ਗਏ ਉਹਨਾਂ ਨੂੰ ਵਿਦਰੋਹਲ ਸਿੰਪਟਮਸ ਹੋਣਗੇ ਕੁਝ ਡਾਕਟਰ ਬੈਠੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ ਤਾਂ ਕੋਈ ਨਾ ਕੋਈ ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ ਤਾਂ ਫਿਰ ਉਹ ਕਿਤੇ ਉਹਨਾਂ ਉਹਨਾਂ ਨੂੰ ਕਿੱਥੇ ਸਾਂਭਾਂਗੇ ਫਿਰ ਓਟ ਕਲੀਨਿਕ ਅਪਡੇਟ ਕੀਤੇ ਉੱਥੇ 4-4 ਮਹੀਨੇ ਦੀਆਂ ਦਵਾਈਆਂ ਰੱਖੀਆਂ ਫਿਰ ਰੀਹੈਬ ਸੈਂਟਰ ਖੋਲੇ ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ 5-7-10 ਦਿਨ ਲਈ ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਾ ਵਿਰੁੱਧ ਫਿਰ ਸਪਲਾਈ ਲਾਈਨ ਤੋੜੀ ਫਿਰ ਉਹਨਾਂ ਜਿਹੜੇ ਵਿਦਰਾਲ ਸਿੰਪਟਮ ਚ ਆਗੇ ਸੀਗੇ ਬੱਚੇ ਉਹਨਾਂ ਨੂੰ ਇਲਾਜ ਵੀ ਕਰਦੇ ਆ ਹੁਣ ਵੀ ਕਰਦੇ ਆ ਤੇ ਉਹਨਾਂ ਦੇ ਜਿੱਥੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ ਉੱਥੇ ਫੈਸਿਲਿਟੀਆਂ ਵੀ ਖੇਡਾਂ ਦੀ ਵੀ ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ ਉਹ ਟੌਰਚਰ ਕਰਦੇ ਸੀ ਮਤਲਕ ੱੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ ਸੋ ਅਸੀਂ ਉਹਨਾਂ ਨੂੰ ਜਿਹੜੇ ਪੁੱਲੇ ਪਟਕੇ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ ਖੇਡਾਂ 'ਚ ਵੀ ਲੈ ਕੇ ਜਾਵਾਂਗੇ ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਟੀ ਹੈਗੀ ਹੈ ਜੇ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲਿਫਿਕੇਸ਼ਨ ਹੈਗੀ ਹੈ ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਦੁਬਾਰਾ ਉੱਧਰ ਨਾ ਜਾਵੇ ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦਾ ਸਹਿਯੋਗ ਦੀ ਲੋੜ ਹੈ ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ ਸਾਰੇ ਪਿੰਡ ਦੇ ਲੋਕ ਸਿਆਣੇ ਪੜੇ ਲਿਖੇ ਔਰ ਜ਼ਿਆਦਾਤਰ ਐਨਆਰਆਈ ਵੀ ਇਸ ਇਲਾਕੇ ਚ ਹੀ ਨੇ ਜਿਹੜੇ ਬਾਹਰਲੇ ਮੁਲਕਾਂ ਚ ਰਹਿੰਦੇ ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ ਫਿਕਰ ਕਰਦੇ ਆ ਕਿਉਂਕਿ ਕੁੜੀ ਜਿੰਨੇ ਮਰਜੀ ਵੱਡੇ ਘਰ ਚ ਵਿਆਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕੇਆਂ ਵਾਲੇ ਪਾਸੇ ਉਹ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਇਹ ਪੇਕੇ ਨੇ ਉਹ ਬਾਹਰ ਗਏ ਨੇ ਕੋਈ ਗੱਲ ਨਹੀਂ ਉਹ ਮਜਬੂਰੀਆਂ ਚ ਗਏ ਨੇ ਆ ਜਾਣਗੇ ਉਹ ਉਹਨਾਂ ਨੂੰ ਵੀ ਬੁਲਾ ਲਾਂਗੇ ਇੱਥੇ ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਇੱਥੇ ਆਉਣਾ ਚਾਹੁੰਦੇ ਆ ਦਿਵਾਲੀਆਂ ਦਸਹਿਰੇ ਲੋੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਹੋ ਕਿਤੇ ਨਹੀਂ ਜਾਣਾ ਹੁੰਦਾ ਦਿਲ ਤਾਂ ਇੱਥੇ ਹੀ ਹੈ ਆਤਮਾ ਇੱਥੇ ਹੀ ਹੈ ਸਰੀਰ ਜਾਂਦਾ ਇਕੱਲਾ ਉਹ ਮੁਰਿਆ ਉਹਨੇ 6 ਮਹੀਨੇ ਬਾਅਦ ਸੋ ਸਰਪੰਚ ਸਾਹਿਬ ਨੇ ਬੜਾ ਕਿਉਂਕਿ ਆਪ ਅਫਸਰ ਰਹੇ ਨੇ ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕੀ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੇਚਿੰਗ ਕਦੇ ਕੋਈ ਵਾਲੀਆਂ ਲਾ ਲੀਆਂ ਮੋਬਾਈਲ ਖੋលਿਆ ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵਧ ਗਈਆਂ ਸੀ ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ ਅਸੀਂ ਤਾਂ ਅਸੀਂ ਇੱਥੇ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਸਹਾਨ ਕਰਤਾ ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ ਤੁਸੀਂ ਕਿਹਾ ਸਾਨੂੰ ਜਿਹੜਾ ਆ ਸਹਾਇਤਾ ਚਾਹੀਦੀ ਅਸੀਂ ਦੇਤੀ ਤੇ ਪਿੰਡ ਨੇ ਪਿੰਡ ਠੀਕ ਕੀਤਾ ਇਹ ਤੁਹਾਨੂੰ ਹੀ ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜਮਾਨਤ ਕਰਾਉਣ ਨਾ ਜਾਇਓ। ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਕ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਫਿਰ ਉਹ ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਊਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ ਐਨ ਜੀਓਜ਼ ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਇਹ ਖਤਮ ਹੋਊਗਾ ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ ਕਿਸੇ అలਮਤ ਨੂੰ ਖਤਮ ਕਰਨਾ ਹੈ ਤਾਂ ਉਹ ਹੋ ਕੇ ਰਹਿੰਦੀ ਹੈ ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਹੈ ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ ਖਾੜਿਆਂ ਵਾਲਾ ਪੰਜਾਬ ਗਿੱਧਿਆਂ ਵਾਲਾ ਭੰਗੜਿਆਂ ਵਾਲਾ ਪੰਜਾਬ ਕਬੱਡੀਆਂ ਵਾਲਾ ਪੰਜਾਬ ਫੌਜ ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਤਾਂ ਕੋਈ ਮਾਈ ਬਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ ਚਾਹੇ ਆਜ਼ਾਦੀ ਦੀ ਜੰਗ ਹੈ ਚਾਹੇ ਹਰੀ ਕ੍ਰਾਂਤੀ ਹੈ ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜਾਏ ਪੰਜਾਬੀ ਮੂਰੇ ਖੜੇ ਹੁੰਦੇ ਆ ਜੀ ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨਸ਼ੋਪਾਪਤ ਧਰਤੀ ਹੈ ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ ਇਹ ਤਾਂ ਜਿੱਲਾ ਵੈਸੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ ਸੋ ਆਪਾਂ ਨੂੰ ਉਹਨਾਂ ਤੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ 23 23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚੁੰਮ ਕੇ ਤੇ ਅੱਜ 23 ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤਰਫ ਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਲੈ ਕੇ ਦਿੱਤੀ ਸੀ ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਅਜਿਹੇ ਉਦਾਹਰਨਾਂ ਪਈਆਂ ਪੰਜਾਬ ਕੋਲੇ ਪੰਜਾਬੀਆਂ ਕੋਲੇ ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ ਪਾਤਰ ਸਾਹਿਬ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਸੋ ਜੇ ਜਮੀਨ ਫੁੱਲਾਂ ਜੋਗੀ ਰਹੂਗੀ ਇਸੇ ਧਰਤੀ ਤੇ ਫੁੱਲ ਖਿੜਨਗੇ ਔਰ ਖਿੜਨ ਲੱਗਗੇ ਪੁੰਗਰਾਂ ਫੁੱਟਣ ਲੱਗੀਆਂ ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਾਂ ਨੂੰ ਹੋ ਰਿਹਾ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਮਾ ਭੈਣਾਂ ਦਾ ਇਸ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹ ਹੀ ਹੈ ਕਿ ਸਭ ਤੋਂ ਵੱਧ ਪੀੜਿਤ ਜੇ ਨਸ਼ਿਆ ਕੋਈ ਕਰਦਾ ਹੈ ਚਾਹੇ ਪੁੱਤ ਕਰਦਾ ਹੈ ਚਾਹੇ ਪਤੀ ਕਰਦਾ ਹੈ ਚਾਹੇ ਬਾਪ ਕਰਦਾ ਹੈ ਸਭ ਤੋਂ ਵੱਧ ਪੀੜਿਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ ਔਰਤ ਹੁੰਦੀ ਹੈ ਚਾਹੇ ਉਹ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਘਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ ਘਰ ਬਰਬਾਦ ਹੋ ਜਾਊਗਾ ਸੋ ਅੱਜ ਸ਼ਾਇਦ ਬੋਲਿਆਂ ਤਾਂ ਇੱਕ ਦੋ ਮਾਵਾ ਭੈਣਾ ਨਹੀਂ ਐ ਪਰ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਤੁਹਾਡਾ ਆਉਣਾ ਉਹ ਇਹ ਗੱਲ ਦੱਸਦਾ ਕਿ ਤੁਸੀਂ ਧੰਨਵਾਦ ਕਰਨ ਨਹੀਂ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲਓ ਔਰ ਪਰਾਣਾ ਭੁੱਲ ਜਾਨੇ ਆ ਜੋ ਹੋ ਗਿਆ ਗਲਤੀਆਂ ਵੀ ਹੋ ਗਈਆਂ ਮੰਨੀਆਂ ਵੀ ਚਲੋ ਸਾਥੋਂ ਗਲਤੀਆਂ ਹੋ ਗਈਆਂ ਹੁਣ ਸਾਡੇ ਜਵਾਕਾਂ ਬਾਰੇ ਪੜਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ ਸੋ ਇਹ ਜ਼ਰੂਰ ਪੰਜਾਬ ਸਰਕਾਰ ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ ਸਰਕਾਰੀ ਸਕੂਲਾਂ ਜਨਮਿਸ਼ਨ ਮਿਲਣੀਆਂ ਔਖੀਆਂ ਹੋ ਗਈਆਂ ਹੁਣ ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜ੍ਹਾਈ ਹੁੰਦੀ ਨਹੀਂ ਸੀ ਸਿਰਫ ਦਰਿਆ ਖਰਾਖਾ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ ਬਸ ਹੋਰ ਤਾਂ ਕੁਝ ਨਹੀਂ ਸੀਗਾ ਤੇ ਹੁਣ ਸਕੂਲ ਆਫ ਐਮਿਨੈਂਸ ਬਣ ਰਹੇ ਨੇ ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ ਚ ਜਾ ਕੇ ਦੇਖੋ ਤਰਵਿੰਦ ਕੇਜਰੀਵਾਲ ਜੀ ਬੈਠੇ ਐ ਨਾਲ ਉਹਨਾਂ ਦੇ ਉਹਨਾਂ ਦੇ ਸਿੱਖਿਆ ਮੰਤਰੀ 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸੋਧਿਆ ਜੀ ਰਹੇ ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਹਿੰਦੇ ਛੱਡੋ ਪਰ ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ ਇਹਨਾਂ ਨੇ ਕਿਹਾ ਨਹੀਂ ਠੀਕ ਕਰਾਂਗੇ ਇਹਨਾਂ ਨੂੰ ਠੀਕ ਕਰਾਂਗੇ ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ ਅਮੀਰ ਲੋਕ ਰਹਿੰਦੇ ਆ ਉਹਨਾਂ ਨੇ ਵੀ ਆਪਣੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ 'ਚ ਲਾਤੇ ਸੀਗੇ ਕਾਰਨ ਕਿ ਸਕੂਲ ਚੰਗੇ ਹੋ ਗਏ ਯਕੀਨ ਹੋ ਗਿਆ ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਕੋਈ ਪੰਚਾਇਤ ਕੋਈ ਜ਼ਮੀਨੀਆਂ ਗੱਲ ਨਹੀਂ ਕੋਈ ਨਾ ਕੋਈ ਜ਼ਮੀਨ ਦਾ ਪੱਤ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹਿਲਾ ਤੇ ਵਧੀਆ ਸਟੇਡੀਅਮ ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ ਆਪਣੀਆਂ ਆਲੇ ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ ਬਾਲੀਵਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ ਕਿਉਂਕਿ ਇਸ ਇਲਾਕੇ ਚ ਮਾਲਪੁਰ ਦਾ ਇਲਾਕਾ ਜੇ ਉਹ ਸਾਰੇ ਫੁੱਟਬਾਲ ਚੱਲਦੀ ਹੈ ਹੈਨਾ ਤੇ ਬਾਕੀ ਟਰੈਕ ਐਂਡ ਫੀਲਡ ਹਾਂਜੀ ਬਿਲਕੁਲ ਸਾਡੇ ਬਿਲਕੁਲ ਨਾਲ ਉਹ ਜਿੱਧੜ ਜੇ ਉਹ ਉਹ ਗਰਾਊਂਡ ਕਿੱਥੇ ਹੈ ਉਹ ਸਾਡੇ ਨਾਲ ਦੇ ਪਿੰਡ ਨਾ ਕਿੰਨੀ ਕੁ ਦੂਰ ਹੈ ਕੋਲੋਂ ਕੋਲੋਂ ਪਿੰਡਾਂ ਨਾਲ ਬਿਲਕੁਲ ਵਿਚਈ ਸਰ ਵਿਚਈ ਹੈ ਤੇ ਉਹ ਉਸੇ ਨੂੰ ਡਿਵੈਲਪ ਕਰਦੀ ਹੈ ਕਰ ਰਹੇ ਪ੍ਰੋਜੈਕਟ ਵੈਸੇ ਪ੍ਰਸ਼ਾਸਨ ਨੇ ਇਹ ਕਲਸਟਰ ਬਣਾਇਆ ਜਾ ਕੇ ਉਹ ਤੇ ਨਾ ਪਾਇਆ ਸਾਰੇ ਬੀਬੀ ਜੀ ਸਾਨੂੰ ਮੈਂ dissਰਨ ਗੱਲ ਕਰ ਜੇ ਉਹ ਜੋ ਵਿਚੀ ਪਿੰਡ ਜੇ ਉਹ ਦੇ ਕੋਲ 4 ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ ਤੇ ਫਿਰ 4 ਏਕੜ ਤਾਂ ਬਹੁਤ ਜ਼ਿਆਦਾ ਹੈ 4 ਏਕੜ ਤਾਂ ਜਿੰਦਾਬਾਦ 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 ਬਹੁਤ ਧੰਨਵਾਦ ਬਹੁਤ ਧੰਨਵਾਦ ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚਲ ਚਲਣੀਆਂ ਚਾਹੀਦੀਆਂ ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ ਤੇ ਤੁਸੀਂ ਚਲਾ ਰੱਖਿਆ ਨੇ ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨੈਂਸ ਗਵਰਨਮੈਂਟ ਤੋਂ ਅਸੀਂ ਆਪੇ ਕਰਾਂ ਲਾਂਗੇ ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਨਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ ਕਿਉਂਕਿ ਅੱਜ ਕੱਲ ਕਮਰਸ ਜਿਹੜਾ ਉਹ ਬੜਾ ਫੇਵਰਿਟ ਵਿਸ਼ਾ ਹੈ ਬੱਚਿਆਂ ਦਾ ਔਰ ਸਾਥ ਤੁਸੀਂ ਦੇਖੋ ਕੱਲ ਰਿਜ਼ਲਟ ਆਏ ਨੇ ਪਰਸੋਂ 12ਵੀਂ ਦੇ ਆ ਰਹੇ ਹਾਂ ਇਸ ਵਾਰ ਫਿਰ ਕੁੜੀਆਂ ਨੇ ਬਾਜ਼ੀ ਮਾਰੀ ਇਸ ਵਾਰ ਫਿਰ ਕੁੜੀਆਂ ਅੱਗੇ ਇਸ ਵਾਰ ਬੀਏਚੋ ਵੀ ਕੁੜੀਆਂ ਫਸਟ 12ਵੀਂ ਚੋ ਵੀ ਕੁੜੀਆਂ ਫਸਟ ਕੱਲ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ ਪਹਿਲੇ ਤਿੰਨ ਥਾਵਾਂ ਤੇ ਫਿਰ ਕੁੜੀਆਂ ਨੇ ਔਰ ਮਾਨਸਾ ਦੇ ਭੀਖੀ ਇਲਾਕੇ ਦੀ ਛੋਟਾ ਜਿਹਾ ਪਿੰਡ ਆ ਸਾਡੇ ਪਿੰਡ ਕੋਲੇ ਛੋਟਾ ਜਿਹਾ ਕਸਬਾ ਜਿਵੇਂ ਔੜ ਔਰ ਜਿਡ ਔਰ ਜਡੇ ਹੀ ਆ ਬਸ ਤੇ ਧਨੋਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੀ ਤੀਜੇ ਨੰਬਰ ਤੇ ਆਈ ਹੈ ਸੋ ਸਾਡੀਆਂ ਤੀਆਂ ਭੈਣਾਂ ਪੜਨਾ ਚਾਹੁੰਦੀਆਂ ਨੇ ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ 4-5 ਕਿਲੋਮੀਟਰ ਤੇ ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ ਜਾਂ ਤਾਂ ਬੱਸਾਂ ਦਿਆਂ ਜਾੜਾਂ ਤੇ ਲੰਮਕੇ ਜਾਂਦੀਆਂ ਟਰਾਲੀਆਂ ਦੇ ਡਾਲਿਆਂ ਤੇ ਲੰਮਕੇ ਜਾਂਦੀਆਂ ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀਆਂ ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਂ ਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜਾਉਣਾ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ ਅਸੀਂ ਹੁਣ ਕੀ ਕੀਤਾ ਅਸੀਂ ਕਹੇ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ ਪਰ ਕਿਉਂ ਨਾ ਆਪਾਂ ਸਕੂਲ ਔਨ 휠ਸ ਕਰ ਦਈਏ ਅਸੀਂ ਬੱਸਾਂ ਦੇ ਦੇਣ ਲੱਗੇ ਆ ਦਿੱਤੀਆਂ ਵੀ ਨੇ ਕਿੰਨੀਆਂ ਬੱਸਾਂ ਹੋ ਗਿਆ ਹੁਣ ਤੱਕ ਐਜੂਕੇਸ਼ਨ ਵਿੱਚ ਸਭ ਹੈ ਉਹ ਚ ਕੁੜੀਆਂ ਖਾਸ ਤੌਰ ਤੇ ਜਾਂਦੀਆਂ 10000 ਬੱਚੀਆਂ ਹਰਿਆ ਪੰਜਾਬ ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ बस ਸੰਖਿਆ ਟਿਕ ਜਾਂਦੀ ਹੈ ਜੀਪੀਐਸ ਲੱਗਿਆ ਹੋਇਆ ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕ ਆ ਗਈ ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ ਸੋ ਇਹ ਐਜੂਕੇਸ਼ਨ ਪੱਖੋਂ ਕੋਈ ਜਾਂ ਵਹੀਕਲ ਪੱਖੋਂ ਕੋਈ ਵਿੱਦਿਆ ਤੋਂ ਵਾਂਝਾ ਨਾ ਰਹੇ ਜਿਸ ਤਰ੍ਹਾਂ ਜੇਈ ਸਾਹਿਬ ਦੱਸ ਰਹੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲੈਟਰ ਮੋਡ ਚ ਲੈ ਗਏ ਵੈਸੇ ਬਹੁਤ ਸੀਰੀਅਸ ਗੱਲ ਹੈ ਕਿ ਮੈਨੂੰ ਮੈਂ ਐਮਪੀਸੀ ਉਸ ਵੇਲੇ 5 ਸਾਲ ਪਹਿਲਾਂ ਦੀ ਗੱਲ ਹੋਣੀ ਮਤਲਬ 18 19 ਦੀ ਗੱਲ ਹੋਣੀ ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ ਮੈਂ ਪਿੰਡ ਦਾ ਨਾਮ ਨਹੀਂ ਦੱਸੂਗਾ ਕਿਸੇ ਕੁੜੀ ਦਾ ਫੋਨ ਆਇਆ ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜੀ ਐ ਨਾ ਕੋਈ ਬਰਾਤ ਸਾਡੇ ਪਿੰਡ ਆਈ ਐ ਮੈਂ ਕਿਹਾ ਵੀ ਕੀ ਗੱਲ ਹੋ ਗਈ ਉਹ ਕਹਿੰਦੀ ਨਸ਼ੇ ਵੇਕਦੇ ਆ ਜੀ ਕਹਿੰਦੀ ਜੀ ਮੈਨੂੰ ਪਤਾ ਹੈ ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵੇਦਾ ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ ਜਿਹੜਾ ਸੀੜੀਆਂ ਵੇਚਦਾ ਉਹਦੀ ਦੁਕਾਨ ਤੇ ਜਿਹੜੇ ਜਿਹੜੇ ਪਿੰਡ ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ ਤੇ ਕਹਿੰਦੀ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ ਮਤਲਬ ਕਹਿੰਦੀ ਮੇਰਾ ਭਾਈ ਵੀ ਡਰਗ ਅਡਿਕਟਡ ਹੈ ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰਗੀ ਨੇ ਮੈਂ ਕਿਹਾ ਵੀ ਚਲੋ ਠੀਕ ਹੈ ਮੁੰਡੇ ਨਸ਼ਾ ਕਰਦੇ ਆ ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ ਮਤਲਬ ਕੁੜੀਆਂ ਨੂੰ ਵਿਆਹਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ ਤੁਸੀਂ ਵੀ ਨਸ਼ਾ ਕਰਦੇ ਹੋ ਉਹ ਕਹਿੰਦੀ ਨਹੀਂ ਜੀ ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ ਮੈਂ ਤਾਂ ਡਾਕਟਰ ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੇ ਜਾਊਗਾ ਆਪਣੇ ਸਹੁਰੇ ਘਰ ਜਾਊਗਾ ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ ਬੇਸ ਪਿੰਡ ਚ ਨਿਸ਼ਤਾਨੀ ਕਰਨਾ ਸਹੀ ਗੱਲ ਤੁਸੀਂ ਕਹੀ ਹੈ ਜਨਾਬ ਬੜੀ ਦੁੱਖ ਦੀ ਗੱਲ ਸੀ ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ ਯਾਰ ਆ ਪੰਜਾਬ ਹੋ ਗਿਆ ਕਿ ਕਿੱਧਰ ਨੂੰ ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ ਅਸੀਂ ਤਾਂ ਆਮ ਘਰਾਂ ਚ ਉਠੇ ਹੋਏ ਆ ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ ਇਨਕਮ ਟੈਕਸ ਦੇ ਕਮਿਸ਼ਨਰ ਸੀਗੇ ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ ਬੈਂਸ ਸਾਹਿਬ ਵਕੀਲ ਨੇ ਮੈਂ ਕਲਾਕਾਰ ਸੀ ਮਸ਼ਹੂਰ ਸਾਨੂੰ ਕੀ ਲੋੜ ਸੀ ਜੀ ਇੱਧਰ ਆਉਣ ਆ ਇਨ ਤੋਂ ਗਾਲਾਂ ਗੋਲਾਂ ਖਾਣਦੀ ਆ ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ ਕਦੇ ਕੋਈ ਕੱਢ ਗਿਆ ਕੇਜਰੀਵਾਲ ਸਾਨੂੰ ਤਾਂ ਤੜਕੀ ਲੱਗ ਜਾਂਦੇ ਸਾਰੇ ਮੁਲਕ ਹੀ ਕੱਢਣ ਲੱਗ ਜਾਂਦੇ ਆ ਉਹ ਜਿੱਥੇ ਜਿੱਥੇ ਬੈਠਿਆ ਭਾਜਪਾ ਵਾਲੇ ਕਾਂਗਰਸ ਵਾਲੇ ਤਾਂ ਕਹਿੰਦੇ ਕਾਰਨ ਇਹ ਸੀਗਾ ਵੀ ਸਾਨੂੰ ਇਹ ਨਹੀਂ ਕਿਹਾ ਕਿ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ ਨਾ ਕੁਰਸੀ ਦਾ ਚਾਹੇ ਨਾ ਕੋਈ ਕਮਿਸ਼ਨ ਲੈਣਾ ਨਾ ਕਿਸੇ ਢਾਬੇ ਚ ਹਿੱਸਾ ਪਾਉਣਾ ਨਾ ਕਿਸੇ ਰੇਤੇ ਦੀ ਖੱਡ ਚ ਹਿੱਸਾ ਪਾਉਣਾ ਹਿੱਸਾ ਜ਼ਰੂਰ ਪਾਉਣਾ ਹੈ ਪਰ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਪਾਉਣਾ ਹੋਰ ਕਿਤੇ ਇਸਾਂ ਨੇ ਪਾਉਣਾ ਜੇ ਅਸੀਂ ਜੇ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨ ਚ ਕਾਮਯਾਬ ਹੋ ਗਏ ਜੇ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਵਰਲਡ ਲੈਵਲ ਦਾ ਐਜੂਕੇਸ਼ਨ ਜਿਹੜਾ ਉਹ ਲਾਂਚ ਕਰਨ ਚ ਕਾਮਯਾਬ ਹੋਵੇ ਇੰਪਲੀਮੈਂਟ ਕਰਨ ਚ ਕਾਮਯਾਬ ਹੋ ਗਏ ਜੇ ਅਸੀਂ ਘਰ ਘਰ ਨੌਕਰੀਆਂ 52000 ਨੌਕਰੀਆਂ ਤਾਂ ਦੇ ਚੁੱਕੇ ਆਂ ਅਸੀਂ ਜੇ ਰੋਜ਼ਗਾਰ ਦੇਣ ਚਾਹਵੇਂ ਉਹ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ ਰੋਜ਼ਗਾਰ ਦੇਣ ਚ ਕਾਮਯਾਬ ਹੋ ਗਏ ਜੇ ਨਹਿਰਾਂ ਦਾ ਪਾਣੀ ਖਾਲੇ ਜਿਹੜੇ ਨੇ ਜਿਹੜੇ ਬੰਦ ਪਏ ਨੇ ਰਜਵਾਹੇ ਸੂਏ ਪੁਰਾਣੇ ਉਹਨਾਂ ਨੂੰ ਚਲਾ ਕੇ ਨਹਿਰੀ ਪਾਣੀ ਖੇਤਾਂ ਤੱਕ ਲਾਉਣ ਚ 60% ਤਾਂ ਹੋ ਗਿਆ 90 92% ਤੇ ਜਿੱਦਾਂ ਆ ਗਏ ਆਪਣੀਆਂ ਖੇਤਾਂ ਵਾਲੀਆਂ ਮੋਟਰਾਂ ਖੜ ਜਾਣਗੀਆਂ ਪਾਣੀ ਤਹਾਂ ਆ ਜਾਊਗਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਦਾ ਇਹ ਤਿੰਨੇ ਦਰਗੇ ਜਿਹੜੇ ਨੇ ਗੁਰੂ ਸਾਹਿਬ ਨੇ ਦਿੱਤੇ ਨੇ ਉਹ ਆਪਾਂ ਕਾਇਮ ਰੱਖਣ ਚ ਕਾਮਯਾਬ ਹੋਗੇ ਮੈਂ ਕਹਿੰਦਾ ਸਾਡੀ ਜ਼ਿੰਦਗੀ ਸਫਲ ਹੈ ਇਤੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਕੋਈ ਇਤੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਨਹੀਂ ਤਾਂ ਕੋਈ ਕੋਈ ਪੰਜ ਵਾਰੀ ਰਹਿ ਲਿਆ ਮੁੱਖ ਮੰਤਰੀ ਕੋਈ ਕੋਈ ਛੇ ਵਾਰੀ ਰਹਿ ਲਿਆ ਕੋਈ ਕਿੰਨੇ ਸਾਲ ਕੱਟ ਗਿਆ ਬਾਅਦ ਚ ਗਾਣੇ ਹੀ ਦਿੰਨੇ ਆਪਾਂ ਉਹਨਾਂ ਨੂੰ ਵੀ ਯਾਰ ਕੀ ਕੀਤਾ ਕੀ ਕੰਨੇ ਕੀਤਾ ਦੇਖੋ ਜੇ ਜੇ ਕੰਮ ਕਰਨਾ ਹੋਵੇ ਤਾਂ ਭਾਵੇਂ ਨੀਤ ਸਾਫ਼ ਹੋਵੇ ਤਾਂ ਭਾਵੇਂ 6 ਮਹੀਨਿਆਂ ਚ ਵੀ ਕੰਮ ਹੋ ਜਾਂਦੇ ਸਾਲ ਚ ਵੀ ਕੰਮ ਹੋ ਜਾਂਦੇ ਜੇ ਹੁਣੇ ਹੋਣਗੇ ਅਸੀਂ ਕਰੀ ਜਾਂਦੇ ਆ ਪਹਿਲੇ ਦਿਨ ਤੋਂ ਕੰਮ ਕਰਨ ਲੱਗੇ ਸੀਗੇ ਹਾਏ ਸਾਨੂੰ ਸਵਾ 3 ਸਾਲ ਹੋਏ ਨੇ ਸਵਾ 3 ਸਾਲ ਹੋ ਗਏ ਆ 16 ਤਰੀਕ ਐ 16 ਮਾਰਚ ਨੂੰ ਸੌ ਚੱਕੀ ਸੀ ਇੱਥੇ 2022 ਨੂੰ ਮਲ ਤਿੰਨ ਸਾਲ ਦੋ ਮਹੀਨੇ ਹੋਏ ਆ ਜੇ ਸ੍ਰੇਸ਼ ਕਰਕੇ ਅਸੀਂ ਪਹਿਲੇ ਦਿਨੋਂ ਲੱਗੇ ਹੋਏ ਆ ਕਿ ਯਾਰ ਇਹ ਬਹੁਤ ਲੇਟ ਚੱਲ ਰਿਹਾ ਪਹਿਲੀ 70 ਸਾਲ ਲੇਟ ਹੋ ਗਏ ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ ਪਾਣੀ ਵਾਲਾ ਤੁਸੀਂ ਪਿਛਲੇ ਦਿਨੀ ਸੁਣਿਆ ਹੋਣਾ ਬੈਂਸ ਸਾਹਿਬ ਤਾਂ ਬੈਠੇ ਨੇ ਬੜਾ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਰਿਹਾ ਪਰ ਸਾਡੇ ਕੋਲੇ ਪਾਣੀ ਅਸੀਂ ਕਿਉਂਕਿ ਇਸ ਵਾਰ ਵਰਤਨ ਲੱਗ ਗਏ ਹੁਣ ਅਸੀਂ ਅਸੀਂ ਆਪਣੇ ਖਾਲੇ ਚਲਾ ਲਏ ਅਸੀਂ ਪਾਈਪਾਂ ਦੱਬ ਲੀਆਂ ਅਸੀਂ ਨਹਿਰਾਂ ਦਾ ਪਾਣੀ ਜਿਹੜਾ ਉਹ ਸੂਇਆਂ ਠੀਕ ਕਰ ਲਿਆ ਰਜਵਾਹਿਆਂ ਨੂੰ ਠੀਕ ਕਰ ਲਿਆ ਤੇ ਸਾਡਾ ਆਪਦਾ ਪਾਣੀ ਆ ਬਰਤਣ ਲੱਗ ਗਿਆ ਸੀ ਪੰਜਾਬ ਨੇ ਪਹਿਲਾਂ ਕਦੇ ਵੀ 70 ਤੋਂ 75 ਤੋਂ 76% ਤੋਂ ਜ਼ਿਆਦਾ ਆਪਦਾ ਪਾਣੀ ਨਹੀਂ ਵਰਤਿਆ ਸੀ ਇਸ ਵਾਰ ਅੱਜ ਦੀ ਡੇਟ 'ਚ ਅਸੀਂ 94 ਤੋਂ 95% ਪਾਣੀ ਵਰਤ ਰੱਖਿਆ ਜੀ ਪੰਜਾਬ ਦਾ ਇਸ ਕਰਕੇ ਸਾਡੇ ਕੋਲ ਹੈ ਹੀ ਨਹੀਂ ਅਸੀਂ ਕਿਵੇਂ ਦੇ ਦਈਏ ਅੱਛਾ ਉਹ ਮੰਗਦੇ ਵੀ ਉਹੀ ਨੇ ਜਿਨ੍ਹਾਂ ਨੇ ਆਪਦੇ ਕੋਟੇ ਦਾ ਸਾਰਾ ਪਾਣੀ ਵਰਤ ਲਿਆ ਸਾਨੂੰ ਕਹਿੰਦੇ ਹੁਣ 2 ਮਹੀਨੇ ਵਾਧਾ ਦਿਓ ਅਸੀਂ ਸਾਡੇ ਕੋਲ ਹੈ ਹੀ ਨਹੀਂ ਸੀ ਕਿੱਥੋਂ ਦੇ ਦਈਏ ਕਹਿੰਦੇ ਨਹੀਂ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਵਾਲੀਆਂ ਗੱਲਾਂ ਗਈਆਂ ਪਹਿਲਾਂ ਤਾਂ ਹੁਣ ਤੁਸੀਂ ਉਹਨਾਂ ਨੂੰ ਗੱਲਾਂ ਹੀ ਉਹਨਾਂ ਨਾਲ ਕਰਦੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਵੀ ਮੇਰੇ ਖੇਤ ਨੂੰ ਨਹਿਰ ਕੱਢ ਦੋ ਤੇ ਪਾਣੀ ਇੱਧਰ ਵੀ ਲੈ ਲਓ ਨਾ ਸਾਡੇ ਕੋਲ ਇੰਨੇ ਖੇਤ ਨੇ ਵੀ ਸਾਡੇ ਨਾਲ ਨਹਿਰ ਨਿਕਲੇ ਸਾਡੇ ਖੇਤ ਨੂੰ ਕੱਲੇ ਨੂੰ ਕਿਉਂਕਿ ਸਾਨੂੰ ਤਾਂ ਇੱਕ ਨੱਕੇ ਨਾਲ ਹੀ ਇੱਕ ਨੱਕੇ ਨਾਲ ਹੀ ਪਾਣੀ ਲੱਗ ਜਾਂਦਾ ਸਾਡੇ ਕੋਲ ਤਾਂ ਇੰਨੀ-ਇੰਨੀ ਜ਼ਮੀਨ ਹੀ ਐ ਸੋ ਇਸ ਕਰਕੇ ਅਸੀਂ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਪਾਣੀ ਦੀ ਤਾਂ ਮੁੱਲ ਨਹੀਂ ਪਤਾ ਹੁੰਦਾ ਅਸੀਂ ਪਿੰਡਾਂ ਚ ਆਏ ਆ ਸਾਨੂੰ ਬੂੰਦ ਬੂੰਦ ਪਾਣੀ ਦਾ ਮੁੱਲ ਪਤਾ ਹੈ ਤੇ ਇਸ ਕਰਕੇ ਪਾਣੀ ਦੀ ਰਖਵਾਲੀ ਕਰਨੇ ਪਈ ਕਿਤੇ ਵੀ ਜਾ ਕੇ ਖੜ ਕੇ ਰੱਖ ਕਰਨੀ ਪਈ ਨੰਗਲ ਨੰਗਲ ਦੇਖਣ ਆ ਤਿੰਨ ਵਾਰੀ ਨੰਗਲ ਗਏ ਆ ਅਸੀਂ ਔਰ ਤਿੰਨ ਵਾਰੀ ਉਹਨਾਂ ਨੂੰ ਰੋਕਿਆ ਵੀ ਨਹੀਂ ਲੈ ਸਕਦੇ ਦਾ ਤੁਸੀਂ ਪਾਣੀ ਤੇ ਉਹਨੂੰ 20 ਤਰੀਕ ਤੋਂ ਬਾਅਦ ਪਾਣੀ ਨਵਾਂ ਵੰਡਿਆ ਜਾਊ ਸਾਲ ਦਾ ਉਹ ਵੈਸੇ ਹੀ ਮਿਲ ਜੂਗਾ ਉਹਨਾਂ ਨੂੰ ਸੋ ਇਸ ਕਰਕੇ ਕਦੇ ਵੀ ਕਿਸੇ ਵੀ ਦੇਖੋ ਮੁੱਖ ਮੰਤਰੀ ਤੁਸੀਂ ਮੈਨੂੰ ਬਣਾਇਆ ਮੁੱਖ ਮੰਤਰੀ ਕੌਣ ਹੁੰਦਾ ਲਾਣੇਦਾਰ ਹੁੰਦਾ ਪਰਿਵਾਰ ਦਾ ਇੱਕ ਲਾਣੇਦਾਰ ਪੰਜਾਬ ਨੂੰ ਇੱਕ ਪਰਿਵਾਰ ਮੰਨ ਲੀਏ ਤੁਸੀਂ ਮੁਖੀਆ ਚੁਣਿਆ ਤਾਂ ਮੁਖੀਏ ਦਾ ਕੰਮ ਇਹ ਹੈ ਕਿ ਉਸ ਪਰਿਵਾਰ ਦਾ ਜਿਹੜਾ ਤਰੱਕੀ ਕਰੇ ਉਸ ਪਰਿਵਾਰ ਦੇ ਹਰੇਕ ਜੀ ਨਾਲ ਗੱਲਬਾਤ ਕਰੇ ਤੇ ਉਸ ਪਰਿਵਾਰ ਦਾ ਜੇ ਕੋਈ ਜੀ ਗਲਤ ਪਾਸੇ ਤੁਰ ਪਿਆ ਉਹਨੂੰ ਠੀਕ ਪਾਸੇ ਲਾਵੇ ਤੇ ਉਸ ਪਰਿਵਾਰ ਦਾ ਬਜਟ ਬਣਾ ਕੇ ਉਸ ਪਰਿਵਾਰ ਨੂੰ ਜਿਹੜਾ ਤਰੱਕੀਆਂ ਦੇ ਵਿੱਚ ਲੈ ਕੇ ਜਾਵੇ ਜੇ ਲਾਣੇਦਾਰੀ ਜਿਹੜੀ ਹੈ ਉਹ ਕਿਸੇ ਗਲਤ ਬੰਦੇ ਦੇ ਹੱਥ ਆ ਜੇ ਫਿਰ ਪਰਿਵਾਰ ਬਰਬਾਦ ਹੋ ਜਾਂਦੇ ਨੇ ਆਪਾਂ ਦੇਖਦੇ ਆ ਤੁਹਾਡੇ ਦੋਸਤਾਂ ਮਿੱਤਰਾਂ ਚ ਵੀ ਹੋਊਗਾ ਵੀ ਫਲਾਨਿਆਂ ਦੇ ਹੱਥ ਚ ਮਖਤਿਆਰੀ ਆ ਗਈ ਉਸ ਦਿਨ ਘਰ ਖਰਾਬ ਹੋ ਗਿਆ ਸੋ ਇਸ ਕਰਕੇ ਪੰਜਾਬ ਜਿਹੜਾ ਉਹ ਹਮੇਸ਼ਾ ਲੀਡ ਕਰਦਾ ਰਿਹਾ ਕੋਈ ਦੇਸ਼ ਤੇ ਸੰਕਟ ਆਵੇ ਅਸੀਂ ਖੜਾ ਖੜਦੇ ਆ ਨਾਲ ਸੋ ਹੁਣ ਬਸਾ ਤੁਸੀਂ ਆਂ ਅੱਜ ਸਾਡਾ ਹੌਸਲਾ ਵਧਾਤਾ ਕਿ ਤੁਸੀਂ ਕਰ ਸਕਦੇ ਹੋ ਇਹ ਕਿਹਹਾ ਜਾ ਪਿੰਡ ਚਲੋ ਇੱਕ ਕੋਈ ਇਹੋ ਜਿਹਾ ਪਿੰਡ ਹੁੰਦਾ ਨਾ ਮੈਂ ਮੰਨ ਲੈਂਦਾ 5-7 ਸਾਲ ਤੂੰ ਹੀ ਚੱਲ ਸਾਡੇ ਦਾ ਚੱਲਿਆ ਸੀ ਜੀ ਚਲੋ ਰੁਕ ਗਿਆ ਤੁਸੀਂ ਤਾਂ ਕਹਿੰਦੇ ਹੋ ਜੀ 40 50 ਸਾਲ ਤੋਂ ਇਹ ਕੰਮ ਚੱਲੇ ਜਾਂਦਾ ਵੀ ਸਾਡੇ ਤਾਂ ਪਿੰਡ ਦਾ ਨਾਮ ਸੁਣ ਕੇ ਵੀ ਤਲਾਸ਼ੀ ਲੈਣ ਲੱਗ ਜਾਂਦੇ ਸੀ ਵੀ ਇਹਦੇ ਕੋਲੇ ਕੁਝ ਹੋਊਗਾ ਇਹ ਮਤਲਬ ਆਪਾਂ ਨੇ ਪਿੰਡ ਇਸ ਗੱਲ ਵਾਸਤੇ ਮਸ਼ਹੂਰ ਨਹੀਂ ਕਰਨੇ ਆਪਾਂ ਨੇ ਪਿੰਡ ਲੰਗੜੋਏ ਵਰਗੇ ਪਿੰਡ ਪਲੇਅਰਾਂ ਵਾਸਤੇ ਸਾਇੰਟਿਸਟਾਂ ਵਾਸਤੇ ਟੀਚਰਾਂ ਵਾਸਤੇ ਪ੍ਰਿੰਸੀਪਲਾਂ ਵਾਸਤੇ ਤੇ ਅਫਸਰਾਂ ਵਾਸਤੇ ਮਸ਼ਹੂਰ ਕਰਨਾ ਕਿ ਇਸ ਪਿੰਡ ਦੇ ਸਭ ਤੋਂ ਵੱਧ ਅਫਸਰ ਨੇ ਜੀ ਇਸ ਪਿੰਡ ਦੇ ਸਭ ਤੋਂ ਵੱਧ ਟੀਚਰ ਨੇ ਜੀ ਇਸ ਪਿੰਡ ਦੇ ਸਭ ਤੋਂ ਵੱਧ ਜਿਹੜੇ ਆ ਪਲੇਅਰ ਕਬੱਡੀ ਦੇ ਨੇ ਜੀ ਐਸਪੋਰਟ ਦੇ ਸਭ ਤੋਂ ਵੱਧ ਕੁਸ਼ਤੀ ਜਾਂ ਫੁੱਟਬਾਲ ਖੇਡੀ ਜਾਂਦੀ ਹੈ ਇਹਨਾਂ ਕੰਮਾਂ ਵਾਸਤੇ ਪੰਮ ਮਸ਼ਹੂਰ ਕਰਨਾ 4000 ਦੀ ਆਬਾਦੀ ਦਾ ਪਿੰਡ ਹੈ ਸੋ ਪੜੇ ਲਿਖੇ ਲੋਕ ਕੋ ਮੈਨੂੰ ਪਤਾ ਹੈ ਕਿ ਇਸ ਇਲਾਕੇ ਦੇ ਲੋਕ ਬਾਹਰ ਵੀ ਰਹਿੰਦੇ ਆ ਬਹੁਤ ਸੋ ਮੈਂ ਉਧਰ ਵੀ ਉਹਨਾਂ ਨੂੰ ਜਦੋਂ ਕਲਾਕਾਰ ਦੇ ਤੌਰ ਤੇ ਜਾਂਦੇ ਸੀ ਮਿਲਦਾ ਰਹਿੰਦਾ ਸੀ ਸੋ ਉਹ ਵੀ ਇਸ ਗੱਲੋਂ ਸੀਗੇ ਕਿ ਪੰਜਾਬ ਦਾ ਕੁਝ ਬਣ ਜੂਗਾ ਹੀ ਤੇ ਮੈਂ ਕਹਾਂ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੋਈ ਐਸੀ ਕਰਤੀ ਕਿ ਸਾਡੇ ਹੱਥ 'ਚ ਕੋਈ ਪੈਨ ਆ ਗਿਆ ਅਸੀਂ ਤਾਂ ਇਹ ਸੱਚੇ ਦਿਲੋਂ ਕਰਾਂਗੇ ਸਾਨੂੰ ਕਿਸੇ ਦੀ ਕੋਈ ਜਿਹੜੀ ਵਿਰੋਧਤਾ ਦਾ ਜਾਂ ਆਲੋਚਨਾ ਦੀ ਕੋਈ ਪਰਵਾਹ ਨਹੀਂ ਜਿੰਦਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਇਸ ਤਰ੍ਹਾਂ ਦਾ ਡਰ ਜਾਂ ਭੈ ਨਹੀਂ ਅੱਜ ਤਾਂ ਕੰਮ ਕਰਨਾ ਹੈ ਬਾਕੀ ਨਾ ਕੋਈ ਨੇੜੇ ਤੜੇ ਵੋਟਾਂ ਨੇ ਨਾ ਕੋਈ ਅਸੀਂ ਕੋਈ ਪੋਲੀਟੀਕਲ ਲਾਹਾ ਲੈਣ ਆਇਆ ਅਸੀਂ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਏ ਆ ਕੌਣ ਹੈ ਜੀ ਮੈਨੂੰ ਇਹ ਦੱਸ ਦਿਓ ਤੁਸੀਂ ਲੰਗੜੂਆ ਪਿੰਡ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ ਜਿਨ੍ਹਾਂ ਨੇ ਬੜੇ-ਬੜੇ ਰਾਜ ਦੇਖੇ ਹੋਣੇ ਕੋਈ ਐ ਆ ਕੇ ਮੈイク ਦੇ ਦੂਗਾ ਵੀ ਬੋਲਣਾ ਜੋ ਬੋਲਣਾ ਹੈ ਪਹਿਲਾਂ ਮਾਈਕ ਉਹ ਨੇੜੇ ਲੱਗੜ ਦਿੰਦੇ ਸੀ ਉਹਨੂੰ ਉਹਨੂੰ ਪਤਾ ਹੀ ਹੁੰਦਾ ਸੀਗਾ ਕਿ ਕੋਈ ਕਕਾਣੀ ਸੀ ਉਹ ਵੀ ਕੋਈ ਨਾ ਕੋਈ ਸਾਡੀ ਗਲਤੀ ਹੋ ਗੱਡੂ ਵੀ ਇੱਥੋਂ ਇੰਨੇ ਖਾ ਗਏ ਜੀ ਇੱਥੋਂ ਆ ਇੰਨੇ ਖਾ ਗਏ ਜੀ ਆ ਸਾਡੇ ਪਿੰਡਾਂ ਗਰਾਂਟ ਆਈ ਸੀ ਉਹਨੂੰ ਉਹ ਖਾ ਗਿਆ ਜੀ ਉਹਨੂੰ ਪਤਾ ਸੀ ਆਪਾਂ ਕਿਉਂ ਬੁਲਵਾਉਣੇ ਨੇ ਆਪ ਹੀ ਬੋਲ ਕੇ ਇੱਥੇ ਨਾਲ ਚਾਰ ਪੰਜ ਖੜਾ ਲੈਂਦੇ ਹੋ ਚਮਚੇ ਜੇ ਖੜੇ ਹੁੰਦੇ ਇੱਥੇ ਜਿਹੜੇ ਤੇ ਬਸ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਵੀ ਬੋਲ ਕੀ ਰਿਹਾ ਹੈ ਲੀਡਰ ਉਹਨਾਂ ਬਸ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਲੈਂਦਾ ਉੱਥੇ ਜਕਾਰਾ ਛੱਡ ਦੇਣਾ ਬੋਲ ਸੋਨ ਭਾਵੇਂ ਜਕਾਰੇ ਵਾਲੀ ਜਗ੍ਹਾ ਹੁੰਦੀ ਹੈ ਜਾਂ ਨਹੀਂ ਹੁੰਦੀ ਪਰ ਉਹਨਾਂ ਨੇ ਜਕਾਰਾ ਛੱਡ ਹੀ ਦੇਣਾ ਹੁੰਦਾ ਸੋ ਅਸੀਂ ਉਹਨਾਂ ਚੋਂ ਨਹੀਂ ਹੈਗੇ ਅਜੇ ਤੱਕ ਜਕਾਰੇ ਜਿਹੜੇ ਆ ਉਹ ਤੁਹਾਡੇ ਤੋਂ ਛਡਾਉਣੇ ਆ ਤੁਸੀਂ ਜੇ ਕੰਮ ਹੋਇਆ ਤਾਂ ਜਕਾਰਾ ਛੱਡ ਦਿਓ ਨਹੀਂ ਤਾਂ ਫਿਰ ਜੇ ਨਹੀਂ ਹੋਇਆ ਤਾਂ ਦੱਸ ਦਿਓ ਆਪਾਂ ਹੋਰ ਕਰ ਲਾਂਗੇ ਦੋਨੇ ਹੱਥ ਉੱਪਰ ਚਾਕੇ ਬੋਲੇ ਸੋਨਿਆਲ ਆਜ਼ਾਦੀ ਆਕਾ ਇਨਕਲਾਬ इन आगा। बहुत बहुत धनबाद ज्यौद रहो बसते रहो जिंदाबाद आबाद रहो और तरक्या करो और जदो मर्जी किसी काम वाली साड़ी लोड़ जे किसी भी काम लिये जदो मर्जी आ जाओ बहुत बहुत तानवाद बहुत, बहुत बहुत मुबारकबाद धन